ਲਓ ਵੀ ਮਿੱਤਰੋ, ਮੈਂ ਤੁਹਾਡਾ ਆਪਣਾ Khosa pb30 ਤੇ ਅੱਜ ਆਪਾਂ ਬਾਈ ਸੁਖਬੀਰ ਕੋਲੇ ਆਏ ਸੀ ਤੇ ਬਾਈ ਨੇ ਕਰਨੀ ਹੈ ਮਸ਼ੀਨ ਸੇਲ। ਵੈਸੇ ਆਪਾਂ ਜ਼ਿਆਦਾ ਟਰੈਕਟਰਾਂ ਦੀ ਵੀਡੀਓ ਪਾਉਣੇ ਆ ਤੇ ਪਰ ਬਾਈਆਂ ਦਾ ਵੀ ਵੀਡੀਓ ਪਾ ਆਪਣੀ ਵੀ, ਤੇ ਮਸ਼ੀਨ ਅਰਜੈਂਟ ਸੇਲ ਕਰਨੀ ਆ। ਬਾਕੀ ਸੀਜ਼ਨ ਵੀ ਆ ਬਾਈ ਉੱਤੋਂ, ਤੇ ਜਿਹੜੇ ਵੀ ਮੇਰੇ ਭਰਾ ਨੇ ਮਸ਼ੀਨ ਲੈਣੀ ਹੋਵੇ ਤਾਂ ਦੱਸਿਓ, ਤੇ ਬਾਕੀ ਬਾਈ ਨਾਲ ਮਿਲਾਉਣੇ ਆ ਆਪਾਂ। ਬਾਈ ਦਾ ਦੱਸ ਦੂਗਾ ਕਿਹੜਾ ਮਾਡਲ ਆ, ਕਿੰਨਵਾਂ, ਕਿੰਨੇ ਸੀਜ਼ਨ ਚੱਲੀ ਆ ਇਹ। ਤੇ ਬਾਕੀ ਪਹਿਲਾਂ ਮਸ਼ੀਨ ਦੀ ਲੁੱਕ ਵੇਖ ਲਓ ਭਰਾ, ਜਗਜੀਤ ਵਾਲਿਆਂ ਦੀ ਮਸ਼ੀਨ ਆ। ਬਾਕੀ ਮਸ਼ੀਨ ਬਹੁਤ ਹੀ ਜ਼ਿਆਦਾ ਸਾਫ਼ ਪਈ ਆ। ਕੀ ਹਾਲ ਆ ਬਾਈ ਸੁਖਬੀਰ?
ਵਧੀਆ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ। ਮਸ਼ੀਨ ਤੂੰ ਵੇਚਣੀ ਸੀ ਤੇ ਉੱਪਰੋਂ ਸੀਜ਼ਨ ਵੀ ਆ, ਹਨਾ?
ਹਾਂ ਬਾਈ, ਆਪਣੇ।
ਐਤਕੀ ਫਿਰ ਕਿਵੇਂ ਬੰਦ ਕਰਤੇ ਸੀਜ਼ਨ ਲਾਉਣਾ ਕਿ ਕਿਵੇਂ?
ਬਸ।
ਕਿ ਲੋੜ ਹੀ ਨਹੀਂ ਹੁੰਦੀ ਕਬੀਲਦਾਰੀਆਂ 'ਚ?
ਇਹ ਹੈ ਕਿ ਥੋੜਾ ਜਿਹਾ ਕੰਮ ਹੋਰ ਤੋਰਿਆ।
ਅੱਛਾ, ਹੋਰ ਕੰਮ ਚਲਾ ਲਿਆ ਬਾਈ ਨੇ। ਤੇ ਬਾਈ, ਮਸ਼ੀਨ ਇਹ ਕਿਹੜਾ ਮਾਡਲ ਆ?
ਇਹ 20 ਮਾਡਲ ਮਸ਼ੀਨ ਆ ਬਾਈ।
20 ਮਾਡਲ ਮਸ਼ੀਨ ਆ ਬਾਈ।
ਹਾਂ।
ਤੇ
ਬਹੁਤ ਚੰਗੀ ਕੰਡੀਸ਼ਨ ਆ, ਪਿਛਲੇ ਸੀਜ਼ਨ ਬਹੁਤ ਵਧੀਆ ਟਰਾਲੀਆਂ ਬਣਾਈਆਂ।
ਠੀਕ ਆ।
ਬਹੁਤ ਸੋਹਣਾ ਚੱਲੀ।
ਠੀਕ ਆ।
ਹਾਂ, ਸਾਰਾ ਕੰਮ ਹੋਇਆ ਹੋਇਆ। ਮਗਰ ਜਿਹੜਾ ਪੱਖੇ ਵਾਲੀਆਂ ਦੋ ਚਾਦਰਾਂ ਹੁੰਦੀਆਂ ਨਵੀਆਂ ਓਰੀਜਨਲ ਲਵਾਤੀਆਂ ਸੀ ਲਿਆ ਕੇ।
ਅੱਛਾ, ਮਗਰਲੀਆਂ ਚਾਦਰਾਂ ਵੀ ਓਰੀਜਨਲ ਲਵਾਤੀਆਂ ਸੀਗੀਆਂ।
ਹਾਂ, ਪੱਖੇ ਵਾਲੀਆਂ।
ਪੱਖੇ ਵਾਲੀਆਂ।
ਪੱਖੇ ਓਕੇ ਜਮਾਂ ਨਵੇਂ ਪੱਖੇ ਆ।
ਠੀਕ ਆ, ਟਾਇਰਾਂ ਦੀ ਕੰਡੀਸ਼ਨ ਵੀ ਬਹੁਤ ਵਧੀਆ ਬਾਈ, ਹਨਾ?
ਬਹੁਤ ਵਧੀਆ ਬਾਈ, ਬੈਲਟਾਂ ਬੁਲਟਾਂ ਸਾਰੀਆਂ ਨਵੀਆਂ, ਜਮਾਂ ਓਕੇ, ਰੁਪਈਆ ਨਹੀਂ ਲੱਗਦਾ ਬਾਈ।
ਠੀਕ ਆ ਬਾਈ।
ਹਾਂ।
ਤੇ ਬਾਈ
ਗੇੜਾ ਪਾ ਲੇ ਬੰਦਾ ਵਧੀਆ, ਬਸ ਪਾਸੇ ਬਦਲਣੇ ਪੈਣੇ ਬਲੇਡਾਂ ਦੇ ਮਾੜੇ ਮੋਟੇ।
ਠੀਕ ਆ ਬਾਈ, ਤੇ ਜਿਹੜੇ ਵੀ ਲੈਣ ਦਾ ਵੀ ਹੋਵੇ ਚਾਹਵਾਨ ਤੇ ਬਾਈ ਦਾ ਨੰਬਰ ਬਾਈ ਦੱਸੋ ਮਾੜਾ ਜਿਹਾ ਵਿੱਚ।
95011 23081 ਬਾਈ।
95011 23081।
ਹਾਂਜੀ।
ਤੇ ਬਾਈ ਇਹ ਖੜੀ ਆ ਪਿੰਡ ਰੁਪਾਣੇ, ਸ੍ਰੀ ਮੁਕਤਸਰ ਸਾਹਿਬ।
ਹਾਂਜੀ।
ਠੀਕ ਆ ਬਾਈ, ਬਾਕੀ ਜਦੋਂ ਮਰਜ਼ੀ ਬਾਈ ਨੂੰ ਪਹਿਲਾਂ ਕਾਲ ਕਰ ਲਿਓ, ਬਾਈ ਕਈ ਵਾਰ ਬਾਹਰ ਅੰਦਰ ਹੁੰਦਾ ਗਾ।
ਹਾਂਜੀ।
ਤੇ ਬਾਈ ਨੂੰ ਕਾਲ ਕਰਕੇ ਤੇ ਬਾਕੀ ਡਿਮਾਂਡ ਆ ਜੋ ਬਾਈ ਫੋਨ ਤੇ ਦੱਸੂਗਾ।
ਹਾਂ, 20 ਮਾਡਲ।
20 ਮਾਡਲ ਆ ਬਾਈ, ਬਾਕੀ ਬਾਈ ਨੂੰ ਬਾਕੀ ਫੋਨ ਤੇ ਕੰਡੀਸ਼ਨ ਪੁੱਛ ਲਿਓ ਜੋ ਬਾਈ। ਸਤਿ ਸ਼੍ਰੀ ਅਕਾਲ ਬਾਈ।